ਸਤਾਈ ਅ, ਅਕਤੂਬਰ ਤੋਂ ਦੋ ਨਵੰਬਰ ਤੱਕ ਜਿਹੜਾ ਵਿਜੀਲੈਂਸ ਅਵੇਅਰਨੈਸ ਵੀਕ ਚਲਾਇਆ ਜਾ ਰਿਹਾ ਹੈ, ਇਹਦੇ ਅ, ਸਿਲਸਿਲੇ 'ਚ ਹੀ ਅੱਜ ਅਸੀਂ ਗੌਰਮੈਂਟ ਕਾਲਜ ਰੋਪੜ ਦੇ ਵਿੱਚ ਆਏ ਹਾਂ ਔਰ ਕਾਫੀ ਅ, ਵਧੀਆ ਤਰੀਕੇ ਨਾਲ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ ਔਰ ਬੜਾ ਇੰਟਰਸਟ ਦਿਖਾਇਆ। ਜੋ ਵੀ ਅਵੇਅਰਨੈਸ ਹੋਈ ਆ ਔਰ ਆਪਸ 'ਚ ਜਿਹੜੇ ਕੁਐਸਚਨ ਨੇ ਉਹਨਾਂ ਦੀ ਵੀ ਅ, ਜਿਹੜੀ ਕੁਛ ਕੁਐਰੀਜ਼ ਨੇ ਉਹ ਵੀ ਕਲੀਅਰ ਕੀਤੀਆਂ ਗਈਆਂ ਨੇ ਔਰ ਉਹਨਾਂ ਨੂੰ ਮੋਟੀਵੇਟ ਕੀਤਾ ਗਿਆ ਹੈ ਕਿ ਜਿਹੜਾ ਵਿਜੀਲੈਂਸ ਅਵੇਅਰਨੈਸ ਵੀਕ ਦਾ ਮੇਨ ਮੋਟਿਵ ਇਹ ਹੈ ਕਿ ਸਾਡੀ ਸਾਰਿਆਂ ਦੀ ਕਲੈਕਟਿਵ ਰਿਸਪੋਂਸੀਬਿਲਟੀ ਆ ਆਪਣੀ ਸੁਸਾਇਟੀ ਵਾਸਤੇ ਅਤੇ ਆਪਣੇ ਦੇਸ਼ ਵਾਸਤੇ ਕਿ ਇੱਥੇ ਅ, ਕਿਸ ਤਰੀਕੇ ਨਾਲ ਅ, ਜਿਹੜੀ ਗੁੱਡ ਗਵਰਨੈਂਸ ਜਿਹੜਾ ਮੇਨ ਮੋਟਿਵ ਆ, ਉਹਨੂੰ ਅਸੀਂ ਕਿਵੇਂ ਅਚੀਵ ਕਰ ਸਕਦੇ ਹਾਂ। ਦੇਖੋ, ਆਮ ਲੋਕਾਂ ਵਾਸਤੇ ਵੀ ਇਹੀ ਹੈ ਕਿ ਅ, ਅਸੀਂ ਆਪ ਜਿਹੜਾ ਹਮੇਸ਼ਾ ਚੌਕਸ ਰਹਿਣਾ ਹੈ। ਕਿਤੇ ਵੀ ਕੋਈ ਵੀ ਸਮਾਜ ਦੇ ਵਿੱਚ ਜਾਂ ਕਿਸੇ ਵੀ ਅ, ਸਰਕਾਰੀ ਅਦਾਰੇ ਦੇ ਵਿੱਚ ਜਾਂ ਪਬਲਿਕ ਸਰਵੈਂਟ ਦੇ ਵਿੱਚ ਕੋਈ ਇੱਦਾਂ ਦਾ ਗਲਤ ਕੰਮ ਹੁੰਦਾ ਤਾਂ ਉਹਨੂੰ ਕੰਪਲੇਂਟ ਤੁਸੀਂ ਕਰ ਸਕਦੇ ਹੋ। ਕੰਪਲੇਂਟ ਜਿਹੜੀ ਆ ਉਹ ਅ, ਜਿਹੜਾ ਨਾਂ ਹੈ ਉਹ ਖੂਫੀਆ ਵੀ ਰੱਖਿਆ ਜਾਊਗਾ। ਸਾਡੇ ਦੋ ਨੰਬਰ ਚੱਲਦੇ ਨੇ, ਔਨਲਾਈਨ ਵੀ ਚੱਲਦਾ ਅਠਾਰਾਂ ਸੌ, ਅਠਾਰਾਂ ਸੌ, ਇੱਕ ਹਜ਼ਾਰ ਅਤੇ ਪਚਾਨਵੇਂ ਜ਼ੀਰੋ ਬਾਰਾਂ ਡਬਲ ਜ਼ੀਰੋ ਦੋ ਡਬਲ ਜ਼ੀਰੋ, ਇਹ ਨੰਬਰ ਨੇ, ਇਹਨਾਂ 'ਤੇ ਅਸੀਂ ਕੰਪਲੇਂਟ ਕਰ ਸਕਦੇ ਹਾਂ। ਅਤੇ ਇਹ ਮੈਂ ਅ, ਤੁਹਾਡੇ ਚੈਨਲ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਸਾਡੇ ਸਾਰਿਆਂ ਦੀ ਕਲੈਕਟਿਵ ਰਿਸਪੋਂਸੀਬਿਲਟੀ, ਕੋਈ ਵੀ ਗਲਤ ਕੰਮ ਤੁਹਾਨੂੰ ਆਉਂਦਾ ਤਾਂ ਇਸ ਨੰਬਰਾਂ 'ਤੇ ਕੰਪਲੇਂਟ ਕਰੋ ਤਾਂ ਜੋ ਬਣਦੀ ਜਿਹੜੀ ਕਾਰਵਾਈ ਕੀਤੀ ਜਾ ਸਕੇ। ਦੇਖੋ, ਇਹ ਬ- ਬੜੀ ਵੱਡੀ ਡਿਸਟਰੈਕਸ਼ਨ ਆ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਡਿਸਟਰੈਕਸ਼ਨ ਤੋਂ ਜਿਹੜਾ ਅ, ਹਮੇਸ਼ਾ ਬਚਣਾ ਚਾਹੀਦਾ ਵਾ। ਜਿਹੜਾ ਸਾਡਾ ਜੇ ਸੀਟ 'ਤੇ ਅਸੀਂ ਬੈਠੇ ਹਾਂ, ਉਹ ਸੀਟ 'ਤੇ ਜਿਹੜਾ ਵੀ ਕੰਮ ਆ, ਜਿਹੜੇ ਵੀ ਲੋਕ ਆਉਂਦੇ, ਉਹਨਾਂ ਨੂੰ ਜਸਟਿਸ ਦੇਣਾ ਚਾਹੀਦਾ। ਸਤਾਈ ਅ, ਅਕਤੂਬਰ ਤੋਂ ਦੋ ਨਵੰਬਰ ਤੱਕ ਜਿਹੜਾ ਵਿਜੀਲੈਂਸ ਅਵੇਅਰਨੈਸ ਵੀਕ ਚਲਾਇਆ ਜਾ ਰਿਹਾ ਹੈ, ਇਹਦੇ ਅ, ਸਿਲਸਿਲੇ 'ਚ ਹੀ ਅੱਜ ਅਸੀਂ ਗੌਰਮੈਂਟ ਕਾਲਜ ਰੋਪੜ ਦੇ ਵਿੱਚ ਆਏ ਹਾਂ ਔਰ ਕਾਫੀ ਅ, ਵਧੀਆ ਤਰੀਕੇ ਨਾਲ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ ਔਰ ਬੜਾ ਇੰਟਰਸਟ ਦਿਖਾਇਆ। ਜੋ ਵੀ ਅਵੇਅਰਨੈਸ ਹੋਈ ਆ ਔਰ ਆਪਸ 'ਚ ਜਿਹੜੇ ਕੁਐਸਚਨ ਨੇ ਉਹਨਾਂ ਦੀ ਵੀ ਅ, ਜਿਹੜੀ ਕੁਛ ਕੁਐਰੀਜ਼ ਨੇ ਉਹ ਵੀ ਕਲੀਅਰ ਕੀਤੀਆਂ ਗਈਆਂ ਨੇ ਔਰ ਉਹਨਾਂ ਨੂੰ ਮੋਟੀਵੇਟ ਕੀਤਾ ਗਿਆ ਹੈ ਕਿ ਜਿਹੜਾ ਵਿਜੀਲੈਂਸ ਅਵੇਅਰਨੈਸ ਵੀਕ ਦਾ ਮੇਨ ਮੋਟਿਵ ਇਹ ਹੈ ਕਿ ਸਾਡੀ ਸਾਰਿਆਂ ਦੀ ਕਲੈਕਟਿਵ ਰਿਸਪੋਂਸੀਬਿਲਟੀ ਆ ਆਪਣੀ ਸੁਸਾਇਟੀ ਵਾਸਤੇ ਅਤੇ ਆਪਣੇ ਦੇਸ਼ ਵਾਸਤੇ ਕਿ ਇੱਥੇ ਅ, ਕਿਸ ਤਰੀਕੇ ਨਾਲ ਅ, ਜਿਹੜੀ ਗੁੱਡ ਗਵਰਨੈਂਸ ਜਿਹੜਾ ਮੇਨ ਮੋਟਿਵ ਆ, ਉਹਨੂੰ ਅਸੀਂ ਕਿਵੇਂ ਅਚੀਵ ਕਰ ਸਕਦੇ ਹਾਂ। ਦੇਖੋ, ਆਮ ਲੋਕਾਂ ਵਾਸਤੇ ਵੀ ਇਹੀ ਹੈ ਕਿ ਅ, ਅਸੀਂ ਆਪ ਜਿਹੜਾ ਹਮੇਸ਼ਾ ਚੌਕਸ ਰਹਿਣਾ ਹੈ। ਕਿਤੇ ਵੀ ਕੋਈ ਵੀ ਸਮਾਜ ਦੇ ਵਿੱਚ ਜਾਂ ਕਿਸੇ ਵੀ ਅ, ਸਰਕਾਰੀ ਅਦਾਰੇ ਦੇ ਵਿੱਚ ਜਾਂ ਪਬਲਿਕ ਸਰਵੈਂਟ ਦੇ ਵਿੱਚ ਕੋਈ ਇੱਦਾਂ ਦਾ ਗਲਤ ਕੰਮ ਹੁੰਦਾ ਤਾਂ ਉਹਨੂੰ ਕੰਪਲੇਂਟ ਤੁਸੀਂ ਕਰ ਸਕਦੇ ਹੋ। ਕੰਪਲੇਂਟ ਜਿਹੜੀ ਆ ਉਹ ਅ, ਜਿਹੜਾ ਨਾਂ ਹੈ ਉਹ ਖੂਫੀਆ ਵੀ ਰੱਖਿਆ ਜਾਊਗਾ। ਸਾਡੇ ਦੋ ਨੰਬਰ ਚੱਲਦੇ ਨੇ, ਔਨਲਾਈਨ ਵੀ ਚੱਲਦਾ ਅਠਾਰਾਂ ਸੌ, ਅਠਾਰਾਂ ਸੌ, ਇੱਕ ਹਜ਼ਾਰ ਅਤੇ ਪਚਾਨਵੇਂ ਜ਼ੀਰੋ ਬਾਰਾਂ ਡਬਲ ਜ਼ੀਰੋ ਦੋ ਡਬਲ ਜ਼ੀਰੋ, ਇਹ ਨੰਬਰ ਨੇ, ਇਹਨਾਂ 'ਤੇ ਅਸੀਂ ਕੰਪਲੇਂਟ ਕਰ ਸਕਦੇ ਹਾਂ। ਅਤੇ ਇਹ ਮੈਂ ਅ, ਤੁਹਾਡੇ ਚੈਨਲ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਸਾਡੇ ਸਾਰਿਆਂ ਦੀ ਕਲੈਕਟਿਵ ਰਿਸਪੋਂਸੀਬਿਲਟੀ, ਕੋਈ ਵੀ ਗਲਤ ਕੰਮ ਤੁਹਾਨੂੰ ਆਉਂਦਾ ਤਾਂ ਇਸ ਨੰਬਰਾਂ 'ਤੇ ਕੰਪਲੇਂਟ ਕਰੋ ਤਾਂ ਜੋ ਬਣਦੀ ਜਿਹੜੀ ਕਾਰਵਾਈ ਕੀਤੀ ਜਾ ਸਕੇ। ਦੇਖੋ, ਇਹ ਬ- ਬੜੀ ਵੱਡੀ ਡਿਸਟਰੈਕਸ਼ਨ ਆ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਡਿਸਟਰੈਕਸ਼ਨ ਤੋਂ ਜਿਹੜਾ ਅ, ਹਮੇਸ਼ਾ ਬਚਣਾ ਚਾਹੀਦਾ ਵਾ। ਜਿਹੜਾ ਸਾਡਾ ਜੇ ਸੀਟ 'ਤੇ ਅਸੀਂ ਬੈਠੇ ਹਾਂ, ਉਹ ਸੀਟ 'ਤੇ ਜਿਹੜਾ ਵੀ ਕੰਮ ਆ, ਜਿਹੜੇ ਵੀ ਲੋਕ ਆਉਂਦੇ, ਉਹਨਾਂ ਨੂੰ ਜਸਟਿਸ ਦੇਣਾ ਚਾਹੀਦਾ।